ਸ਼ਹਿਰ ਕਰ ਸ਼ਹਿਗੋ ਸ਼ਹਿਰ ਦੇ ਵਿੱਚ ਬਹੁਤ ਤਸੱਦਦ ਜਿਸ ਤਰ੍ਹਾਂ ਅਜ ਮੋਦੀ ਹਿੰਦੁਸਤਾਨ ਦੇ ਤੁਸਤਦ ਕਰ ਰਿਹਾ ਔਰ ਮੈਂ ਇਹਨੂੰ ਇਹ ਕਿਲਰ ਕਹਾਗਾ ਅੱਜ ਇਹਨੀਆਂ ਪਾਲਸੀਆਂ ਗਾਣੇ ਕਾਨੂੰਨ ਬਣਾਉਣੇ ਪਲਾਜ਼ਮਾ ਦੇ ਸਭ ਘੁੱਟ ਦੇਣੇ ਪਸਾਨਾ ਨੂੰ ਗੜਮਾ ਗਰਮ ਦੇਣਾ ਗੰਦੇ ਗੰਦੇ ਕਾਨੂੰਨ ਲਿਆ ਕੇ ਅੱਜ ਉਹੋ ਹੀ ਸ਼ਿਕਾਗੋ ਵਾਲਾ ਫੇਰੇ ਦੌਰ ਚਾਵਾ ਜੁਦਾ ਹਿੰਦੁਸਤਾਨ ਦੇ ਵਿੱਚ ਤੇ ਇਹ ਮੋ ਕਬੱਡੀ ਹੈ ਸਿਵਾਰਤਾਂ ਕਹਿੰਦੇ ਨਾਲਾ ਬਾਤ ਦਾ ਹੌਸਲੇ ਨੂੰ ਪਾਇਦਾ ਨਹੀਂ ਕਰਾਇਆ ਜੇ ਚੰਗਾ ਚਾਹੇ ਇੱਕ ਦੂਸਰੇ ਨਾਲ ਲੜਦੇ ਨਹੀਂ ਉਹਨਾਂ ਤੇਰੇ ਇੱਛਾ ਇਸ ਤਰ੍ਹਾਂ ਕਿ ਉਹ ਸੀਡ ਨੂੰ ਮੁਕਤ ਨੇ ਬਾਕੀ ਸੰਵਧੇ ਰੁਪਿਆ ਜਿਹੜਾ ਮਜ਼ਬੂਤ ਕਰ ਦਿੰਦਾ ਹੈ ਤੇ ਮਈ ਨੂੰ ਮਨਾਇਆ ਜਾ ਰਿਹਾ ਹੈ ਉਹਦੇ ਵਿੱਚ ਬਦਨ ਨੂੰ ਤੋਂ ਆਸਾਨ ਕੰਮਾਂ ਦਾ ਸੱਤਾਂ ਕਰਦੇ ਮਜ਼ਦੂਰ ਦਿਵਸ ਦੇ ਮੌਕੇ ਤੇ ਕਲਾਸ 4 ਗਵਰਨਮੈਂਟ EMPLOYES ਯੂਨੀਅਨ ਜ਼ਿਲ੍ਹਾ ਕਪੂਰਥਲਾ ਦੇ ਪ੍ਰਧਾਨ ਜਸਵਿੰਦਰ ਪਾਲ ਉੱਗੀ ਨੇ ਯੂਨੀਅਨ ਅਗੂਆਂ ਤੇ ਵਰਕਰਾਂ ਨਾਲ ਮਿਲ ਕੇ ਇਸ ਦੀ ਸ਼ੁਰੂਆਤ ਨੂੰ ਯਾਦ ਕਰਦਿਆਂ ਮਜ਼ਦੂਰ ਦਿਵਸ ਮਨਾਇਆ ਯੂਨੀਅਨ ਅਗੂਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਆ ਪੰਜਾਬ ਸਰਕਾਰ ਖਿਲਾਫ ਜਮ ਕੇ ਨਾਰੇਬਾਜ਼ੀ ਕੀਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਇਰਾਦਿਆਂ ਅਤੇ ਨੀਤੀਆਂ ਦਾ ਵਿਰੋਧ ਕਰਦੇ ਹਨ ਮੱਧ ਭਾਰਤ ਵਿੱਚ ਭਾਜਪਾ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਹਿਟਲਰ ਘਰਾ ਦਿੱਤਾ ਅਤੇ ਲੋਕ ਸਭਾ ਚੋਣਾਂ ਵਿੱਚ ਕਿਸ ਪਾਰਟੀ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਜਾਵੇਗਾ ਇਸ ਬਾਰੇ ਜਲਦ ਹੀ ਐਲਾਨ ਕਰਨ ਦੀ ਗੱਲ ਕਹੀ ਹੈ ਸਾਰੇ ਜਿਵੇਂ ਕਿ ਅੱਜ ਤੁਹਾਡੇ ਵੱਲੋਂ ਜੇ ਕਿ ਮਜ਼ਦੂਰ ਦਿਵਸ ਮਨਾਇਆ ਗਿਆ ਵਾਤਾ ਕਿਰੇ ਕਿਰੇ ਮਤ ਕੀ ਗੱਲਬਾਤ ਹੋਈ ਹੈ ਇਸ ਕਿਹ ਲੋ ਕਿ ਤੁਹਾਡੇ ਸਾਰੀ ਜੂਨੀਅਰ ਵੀ ਇਕੱਠੀ ਹੋਈ ਹੈ ਤਾਂ ਐਜੇ ਮਤ ਕੀ ਕਹ ਲੋ ਕਿ ਇਲੈਕਸ਼ਨਾਂ ਬਾਰੇ ਵੀ ਡਿਸਕਸ ਹੋਈ ਹੈ ਕਿਧਰ ਏਜੰਡੇ ਗਾ ਲਿਖੇ ਜਾਉਗੇ ਤੁਹਾਡੇ ਵੱਲੋਂ ਦੇਖੋ ਤੁਸੀਂ ਅੱਜ ਪੂਰੇ ਵਡ ਦੇ ਵਿੱਚ ਅੱਜ ਮਜ਼ਦੂਰਾਂ ਦੇ ਨਾਂ ਦੇ ਵੀ ਛੁੱਟੀ ਦਾ ਇਤਿਹਾਰ ਹੈ ਇਹ 1886 ਦੇ ਵਿੱਚ ਜਿਹੜਾ ਅਮਰੀਕਾ ਦੇ ਸ਼ਿਕਾਗੋ ਸ਼ਹਿਰ ਦੇ ਵਿੱਚ ਬਹੁਤ ਤਸੱਦਦ ਜਿਸ ਤਰ੍ਹਾਂ ਜੀ ਮੋਦੀ ਹਿੰਦੁਸਤਾਨ ਦੇ ਵਿੱਚ ਤਸੱਦਦ ਕਰ ਰਿਹਾ ਔਰ ਮੈਂ ਇਹਨੂੰ ਇਹ ਹਿੱਟਲਰ ਕਹਾਵਾਂਗਾ ਅੱਜ ਦੀਆਂ ਇਹਨੀਆਂ ਪਾਲਸੀਆਂ ਕਾਲੇ ਕਾਨੂੰਨ ਬਣਾਉਣੇ ਮਜ਼ਦਮਾਂ ਦੇ ਸਾਬ ਕੁੱਟ ਦੇਣੇ ਕਿਸਾਨਾਂ ਨੂੰ ਗਲਨਾ ਕਰ ਦੇਣਾ ਗੰਦੇ ਗੰਦੇ ਕਾਨੂੰਨ ਲਿਆ ਕੇ ਅੱਜ ਉਹੋ ਹੀ ਸ਼ਿਕਾਗੋ ਵਾਲਾ ਫੇਰੇ ਦੌਰ ਬਚਾਉਣਾ ਚਾਹੁੰਦਾ ਹਿੰਦੁਸਤਾਨ ਦੇ ਵਿੱਚ ਪਰ ਇੱਥੇ ਜਾਗਦੀ ਜਮੀਰ ਵਾਲੇ ਲੋਕ ਹੈ ਪਰ ਇਹ ਕੁਝ ਨਹੀਂ ਹੋਣਾ ਚਿਕਾਗੋ ਦੇ ਸ਼ਹਿਰ ਦੇ ਅੰਦਰ ਵੀ ਇਸ ਤਰ੍ਹਾਂ ਹੋਇਆ ਸੀ ਜਦੋਂ ਮਜ਼ਦੂਰਾਂ ਤੇ ਮਲਾਜਮਾਂ ਨੇ ਆਪਣੀ ਗੱਲ ਨੂੰ ਚੱਕਿਆ ਤੇ ਉੱਥੇ ਬਦਲਾਅ ਖੂਨ ਦੀਆਂ ਹੋਲੀਆਂ ਫੈਲ ਗਈਆਂ ਜ਼ਾਦ ਘੰਡੇ ਦਾ ਰੂਪ ਧਾਰਨ ਕੀਤਾ ਅੱਜ ਅਸੀਂ ਵੀ ਹਿੰਦੁਸਤਾਨ ਦੇ ਅੰਦਰ ਪੂਰੇ ਸ਼ਹਿਰਾਂ ਦੇ ਅੰਦਰ ਆਪਣੇ ਟ੍ਰੇਡ ਜਥੇਬੰਦਿਆਂ ਅੱਜ ਅਸੀਂ ਆਪਣੇ ਆਪਣੇ ਦੁਕਾਨਾਂ ਦੇ ਉੱਤੇ ਝੰਡੇ ਲਹਿਰਾਏ ਉਹਨਾਂ ਸ਼ਿਕਾਗੋ ਦੀਆਂ ਨੂੰ ਯਾਦ ਕੀਤਾ ਕਿ ਮੈਸੇਜ ਦੇਣਾ ਚਾਹੂੰਗਾ ਕਿ ਆਨਵਰ ਟਾਈਮ ਦੇ ਵਿੱਚ ਆਪਣੇ ਜਿਹੜੇ ਕਿ ਮਜ਼ਦੂਰ ਯੂਨੀਅਨ ਦੇ ਨਾਤੇ ਮਲਾਜਮਾਂ ਨੂੰ ਜਾਂ ਕਿਸੇ ਨੂੰ ਮੈਂ ਅੱਜ ਦੇ ਇਸ ਸ਼ੁਭ ਦਿਹਾੜੇ ਦੇ ਮਲਾਜਮਾਂ ਤੇ ਮਜ਼ਦੂਰਾਂ ਤੇ ਕਿਸਾਨਾਂ ਨੂੰ ਇੱਕੋ ਬੇਨਤੀ ਕਰਾਂਗਾ ਕਿ ਅੱਗੇ ਜੋ ਵੀ ਪੰਜਾਬ ਦੀ ਸਰਕਾਰ ਗਿਆ ਹਿੰਦੁਸਤਾਨ ਦੀ ਸਰਕਾਰ ਮਲਾਜਮਾਂ ਮਜ਼ਦੂਰਾਂ ਕਿਸਾਨਾਂ ਨਾਲ ਕਰ ਰਹੀ ਆ ਉਹ ਇਸ ਨੂੰ ਜ਼ਰੂਰ ਪਰਖ ਲੈਣ ਇਸ ਨੂੰ ਜ਼ਰੂਰ ਸਮਝ ਲੈਣ ਕਿ ਜੇਕਰ ਦੁਬਾਰਾ ਫਿਰ ਤੁਸੀਂ ਟਾਂਗਾ ਖਾਣੀਆਂ ਟੋਟ ਕਰਾਉਣੀ ਆ ਆਪਣੇ ਗਲਾਂ ਦੇ ਵਿੱਚ ਫਾਸੀ ਦੇ ਰਸੇ ਪਾਉਣਿਆਂ ਇਹ ਕੀ ਨੂੰ ਜਰੂਰ ਮਤੇ ਨੀ ਰੱਖੇ ਆਪਣਾ ਜਿਹੜਾ ਸਹੀ ਫੈਸਲਾ ਲੈਣ ਜੇ ਇਲੈਕਸ਼ਨ ਦੀ ਗੱਲ ਕਰੀਏ 2024 ਦੇ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਕਿਹੜੀ ਪਾਰਟੀ ਨੂੰ ਸਮਰਥਨ ਕਰਨਾ ਚਾਹੀਦਾ ਤੁਹਾਡੇ ਵੱਲੋਂ ਦੇਖੋ ਜੀ ਅਸੀਂ ਸਾਡਾ ਸਮਰਥਨ ਵਾਲੀ ਇਹ ਕੋਈ ਗੱਲ ਨਹੀਂ 5 ਤਰੀਕ ਨੂੰ ਸਾਡੇ ਜਿਲੰਦਰ ਬਹੁਤ ਵੱਡੀ ਕਨਵੈਨਸ਼ਨ ਹੋ ਰਹੀ ਹੈ ਪੰਜਾਬ ਦੇ ਮਲਾਜਮਾਂ ਤੇ ਪੈਨਸ਼ਨਰਾਂ ਦੀ ਉੱਥੇ ਫੈਸਲਾ ਲਿਆਇਆ ਜਾਏਗਾ ਕਿਹੜੀ ਸਰਕਾਰ ਨੂੰ ਅਸੀਂ ਸਮਰਥਨ ਦੇਣਾ ਇਹ ਤੋਂ ਲੋਕਾਂ ਦੇ ਲਈ ਮਹਤਵਪੂਰਨ ਕਬੱਡੀ ਹੈ ਅੱਜ ਬਾਪਤਾ ਦੇ ਨਾਲ ਮਲਕ ਦਾ ਬੋਝ ਪੈਸਾ ਲੋ ਦੀ ਲੜਾਈ ਹੈ ਜਿਹਨੂੰ ਜਿੰਨਾ ਚਿਰ ਇੱਕ ਜੁੱਟ ਹੋ ਕੇ ਲੜਦੇ ਨਹੀਂ ਉਹਨਾਂ ਚਿਰੇ ਲਾਈਟ ਅਸੀਂ ਸਭ ਦੇ ਨਾਲ ਜੋ ਸੁਜੋਗਤ ਮੌਕੇ ਨੇ ਇੱਕ ਸੰਘਵਾਦੀ ਸ਼ਕਤੀ ਹੈ ਜਿਹੜਾ ਮਜਬੂਰ ਕਰਕੇ ਜਿਹੜਾ ਮੈਨੂੰ ਮਨਾਇਆ ਜਾ ਰਿਹਾ ਉਹਦੇ ਵਿੱਚ ਬੱਦਵਤ ਆਸਾਨ ਗਿਆਨ ਦਾ ਸਮਰਥਨ ਕਰਦੇ ਕਿ ਇਹ ਵਿਰਾਸਤ ਹੈ ਦਾ ਸਰੂਪ ਹੀ ਮਨਜ਼ੂਰ ਆ। ਔਰ ਬੱਤੀ ਜਿਹੜੀ ਸੋਚ ਆ ਕਿ ਜਿੰਨਾ ਚਿਰ ਅਸੀਂ ਮਜ਼ਦੂਰ, ਕਿਸਾਨ ਜਾਂ ਸਾਰੇ ਵਰਗ ਇੱਕ ਜਗ੍ਹਾ ਖਲੋ ਕੇ ਨਹੀਂ ਦੇਖਦੇ। ਉਨੇ ਜਗ੍ਹਾ ਹੀ ਬੰਦੇ ਜਾਵਾਂਗੇ ਔਰ ਉਹ ਕਾਰਪੋਰੇਟ ਜਿਹੜੇ ਆ ਉਹ ਸਰਕਾਰਾਂ ਬਣਾਉਂਦੇ ਰਹਿਣਗੇ। ਸਾਨੂੰ ਲੱਗਦਾ।